ਹਾਂਜੀ ਸਰ, ਆਪਾਂ Veer Kesri ਵੱਲੋਂ ਆਏ ਆ ਜੀ। ਜਿਹੜਾ ਤੁਹਾਡੇ ਮੰਗਾਂ ਜਿਹੜੀਆਂ ਵਾ, ਅੱਜ ਜਿਹੜੇ ਤੁਸੀਂ ਉੱਥੇ ਗਏ ਜੇ, ਕਿਹੜੀ ਕਿਹੜੀ ਟੀਮ ਤੁਹਾਡੀ ਗਈ ਸੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਵਿਸ਼ਵ ਵਾਲਮੀਕ ਕੌਮੀ ਏਕਤਾ ਤੋਂ ਮੁੱਖ ਸੰਚਾਲਕ ਬਾਬਾ ਬਲਵੀਰ ਸਿੰਘ ਜੰਡਾਲਾ। ਅੱਜ ਅਸੀਂ ਦਫ਼ਤਰ ਗਏ ਸੀ, ਉਹ ਦਫ਼ਤਰ ਵਾਲਿਆਂ ਨੇ, Veer Kesri ਵਾਲੇ ਵੀ ਸਾਡੇ ਦਫ਼ਤਰ ਗਏ ਸੀ, ਉਹਨਾਂ ਨੇ ਸਾਡੀ ਬੜੀ ਮਦਦ ਕੀਤੀ ਆ ਔਰ ਉੱਥੇ ਜਾ ਕੇ ਉਹਨਾਂ ਦੇ ਵਾ- ਉਹਨਾਂ ਨੂੰ ਵੀ ਪੁੱਛ-ਗਿੱਛ ਕੀਤੀ ਆ ਔਰ ਜਿਹੜੇ ਸਾਡੇ ਮੁੱਦੇ ਸੀ ਉਹ ਮੁੱਦੇ ਅਸੀਂ ਆਪਣੇ ਲੈ ਕੇ ਗਏ ਆ, ਉਹਨਾਂ ਕੋਲੋਂ ਲਿਖਤੀ ਲੈ ਕੇ ਆਏ ਆ ਵੀ ਸਾਡੀਆਂ ਜਿਹੜੀਆਂ ਆਹ ਮੰਗਾਂ ਵਾ ਪੂਰੀਆਂ ਕੀਤੀਆਂ ਜਾਣ। ਤੇ ਈਓ ਸਾਹਿਬ ਨੇ ਤੇ ਚੇਅਰਮੈਨ ਸਾਹਿਬ ਨੇ ਜਿਹੜੀਆਂ ਸਾਡੀਆਂ ਮੰਗਾਂ ਲਿਖਤੀ ਸਾਨੂੰ ਦਿੱਤਾ ਵਾ ਵੀ ਆ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ। ਅਸੀਂ ਇਹਨਾਂ ਨੂੰ ਦਸ ਦਿਨ ਦਾ ਟਾਈਮ ਦਿੰਦੇ ਆ, ਦਸਾਂ ਦਿਨਾਂ ਦੇ ਵਿੱਚ ਵਿੱਚ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਂਦੀਆਂ ਠੀਕ ਆ, ਨਹੀਂ ਤੇ ਅਸੀਂ ਤੁਹਾਡਾ ਆਸਰਾ ਲੈ ਕੇ ਫਿਰ Veer Kesri ਦਾ ਆਸਰਾ ਲੈ ਕੇ, ਪ੍ਰੈਸ ਦਾ ਆਸਰਾ ਲੈ ਕੇ ਫਿਰ ਅਸੀਂ ਅਗਲੀ ਕਾਰਵਾਈ ਜਿਹੜੀ ਸਲਾਹ ਮਸ਼ਵਰਾ ਕਰਕੇ, ਚਾਹੇ ਸਾਨੂੰ ਉੱਚਾ ਪੁਲ ਜਾਮ ਕਰਨਾ ਪਵੇ, ਚਾਹੇ ਇਹਨਾਂ ਦੇ ਦਫ਼ਤਰ ਦਾ ਘੇਰਾ ਪਾਉਣਾ ਪਵੇ, ਅਸੀਂ ਇਹਨਾਂ ਦੇ ਦਫ਼ਤਰ ਦਾ ਘੇਰਾ ਹੀ ਪਾਵਾਂਗੇ ਔਰ ਇਹਨਾਂ ਕੋਲੋਂ ਇਨਸਾਫ ਲੈ ਕੇ ਰਵਾਂਗੇ। ਔਰ ਜਿਹਨੇ ਜਾਤੀ ਸ਼ਬਦ ਬੋਲੇ ਆ ਉਹ ਅਸੀਂ ਅੱਜ ਡਿਪਟੀ ਸਾਹਿਬ ਨਾਲ ਮਿਲੇ ਆ, ਡਿਪਟੀ ਸਾਹਿਬ ਨੂੰ ਵਿਸ਼ਵਾਸ ਦਵਾਇਆ ਵੀ ਤੁਹਾਡੀਆਂ ਸਾਰੀਆਂ ਇਹ ਕਾਰਵਾਈ ਕੀਤੀ ਜਾਵੇਗੀ ਜੋ ਜਾਇਜ਼ ਹੋਇਆ। ਤੇ ਅਸੀਂ ਐਸਐਚਓ ਸਾਹਿਬ ਨਾਲ ਹੀ ਮਿਲੇ ਆ, ਡਿਪਟੀ ਸਾਹਿਬ ਨੇ ਬੜਾ ਵਧੀਆ ਵਿਸ਼ਵਾਸ ਦਵਾਇਆ। ਅਸੀਂ ਇਹ ਸਾਰੀ ਡਿਪਟੀ ਸਾਹਿਬ ਦਾ ਵੀ ਸ਼ੁਕਰਗੁਜ਼ਾਰ ਆ ਤੇ Veer Kesri ਅਖਬਾਰ ਦਾ ਵੀ ਬੜਾ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਸਾਡਾ ਮੁੱਦਾ ਚੁੱਕਿਆ ਔਰ ਇਹਨਾਂ ਗਰੀਬਾਂ ਨੂੰ ਇਨਸਾਫ ਮਿਲਿਆ। ਇੰਨੀ ਗੱਲ ਕਹਿੰਦੇ ਆ, ਜੈ ਵਾਲਮੀਕੀ, ਹਰ ਹਰ।
ਅੱਜ ਜਿਹੜਾ ਤੁਸੀਂ ਇਕੱਠੇ ਹੋਏ ਜੇ, ਕੀ ਕਹਿਣਾ ਚਾਹੁੰਦੇ ਜੇ ਆਪਣਾ ਜਿਹੜੇ ਇੰਪਰੂਵਮੈਂਟ ਟਰੱਸਟ ਦੇ ਅੱਜ ਮੌਜੂਦਾ ਇੱਥੇ ਜੇਈ ਸਾਹਿਬ ਵੀ ਪਹੁੰਚੇ ਨੇ, ਸਮੁ- ਸਮੁੱਚੇ ਸਮਾਜ ਦੇ ਵੀ ਤੁਹਾਡੇ ਇੱਥੇ ਪਹੁੰਚੇ ਹੋਏ ਨੇ, ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੇਰਾ ਨਾਂ ਬੇਬੀ ਹੈ ਭਾਜੀ। ਅਸੀਂ ਇਹੀ ਕਹਿੰਦੇ ਆ ਸਾਡੀ ਤਨਖਾਹਾਂ ਵਧਾਈਆਂ ਜਾਣ, ਠੀਕ ਆ। ਸਾਡੀਆਂ ਭੈਣਾਂ ਨੂੰ ਸਾਨੂੰ ਮਾੜਾ ਚੰਗਾ ਬੋਲਿਆ ਜਾਂਦਾ, ਅਸੀਂ ਜਈ ਨੂੰ ਬਦਲਾਉਣਾ ਚਾਹੁੰਦੇ ਆ, ਠੀਕ ਹੈ ਨਾ। ਅਸੀਂ ਇਹ ਜਈ ਰੱਖਣਾ ਹੀ ਨਹੀਂ।
ਕੀ ਨਾਂ ਜੇਈ ਦਾ ਜੀ ਜਿਹਨੂੰ ਤੁਸੀਂ ਕਹਿ ਰਹੇ ਜੀ?
ਸ਼ਮਸ਼ੇਰ ਸਿੰਘ ਭੁੱਲਰ।
ਅੱਛਾ ਜੀ, ਕੀ ਗੱਲ ਕੀ ਹੈ, ਕਿਉਂ ਇਦਾਂ ਬੋਲ ਰਿਹਾ ਤੁਹਾਡੇ ਨਾਲ?
ਹਾਂਜੀ, ਗੱਲ ਇਹੀ ਆ, ਇਹਨਾਂ ਕੰਮ ਕਰਾ ਕਰਾ ਕੇ ਵੀ ਤਨਖਾਹਾਂ ਕੱਟ ਲੈਂਦੇ ਸਾਡੀਆਂ, ਠੀਕ ਆ। ਜੇ ਸੱਟ ਫੇਟ ਲੱਗੀ ਹੈ ਤਾਂ ਵੀ ਤਨਖਾਹਾਂ ਕੱਟ ਲੈਂਦੇ ਆ, ਠੀਕ ਆ। ਤੇ ਇਹ ਸਾਨੂੰ ਮਤਲਬ ਕੋਈ ਇਨਸਾਫ ਨਹੀਂ ਹੈਗਾ ਤਾਂ ਮਿਲਦਾ। ਅਸੀਂ ਇਹ ਨਹੀਂ ਚਾਹੁੰਦੇ ਵੀ ਮਾੜਾ ਚੰਗਾ ਬੋਲਦਾ ਸਾਡੀ ਭੈਣਾਂ ਨੂੰ, ਸਾਨੂੰ ਬੋਲਦਾ, ਸਾਨੂੰ ਇਹ ਨਹੀਂ ਚੰਗਾ ਲੱਗਦਾ, ਠੀਕ ਹੈ। ਅਸੀਂ ਘਰੋਂ ਕਿੱਦਾਂ ਨਿੱਕੇ ਨਿੱਕੇ ਬੱਚੇ ਛੱਡ ਕੇ ਆਈਦਾ ਸਵੇਰ ਨੂੰ ਕੰਮ ਤੇ, ਕੀ ਸਾਨੂੰ ਜੇ ਤਨਖਾਹਾਂ ਨੀ ਪੂਰੀਆਂ ਮਿਲਦੀਆਂ ਤਾਂ ਅਸੀਂ ਫਿਰ ਫਰੀ ਤੇ ਥੋੜ੍ਹੀ ਲੱਗੇ ਖਾਤੇ 'ਚ। ਨਾਲੇ ਸਾਨੂੰ ਡੀਸੀ ਰੋਡ ਤੇ ਕੀਤਾ ਜਾਏ।
ਹੂੰ ਠੀਕ।
ਦਸ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ, ਕੀ ਗੱਲ ਹੋਈ ਤੁਹਾਡੀ?
ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਜੀ। ਸਰ, ਮੇਰਾ ਇਹ ਹੋ ਗਏ ਸੱਤ ਅੱਠ ਮਹੀਨੇ ਮੇਰਾ ਗੁੱਟ ਟੁੱਟ ਗਿਆ ਸੀ ਇੱਥੇ ਕੰਮ ਕਰਦੇ ਦਾ, ਤੇ ਸਰ ਇਹਨਾਂ ਨੇ ਮੇਰੀ ਤਨਖਾਹ ਵੀ ਬੰਦ ਕਰਤੀ ਆ।
ਹੂੰ ਹੂੰ
ਇੱਥੋਂ ਤੱਕ ਕਿ ਮੈਂ ਆਪਣਾ ਮੈਡੀਕਲ ਵੀ ਦਿੱਤਾ ਸੀਗਾ ਭੁੱਲਰ ਸਾਹਿਬ ਨੂੰ, ਤੇ ਮੇਰੀ ਤਨਖਾਹ ਇਹਨਾਂ ਨੇ ਕਹਿੰਦੇ ਨਹੀਂ, ਤੇਰੇ ਘਰ ਬੈਠੇ ਤਨਖਾਹ ਨਹੀਂ ਦੇਣੀ ਤੈਨੂੰ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਫਿਰ ਤੁਸੀਂ ਇਹਦੇ ਬਾਰੇ?
ਸਰ, ਮੈਨੂੰ ਇਨਸਾਫ ਹੀ ਨਹੀਂ ਮਿਲਿਆ ਤੇ।
ਠੀਕ ਠੀਕ ਠੀਕ। ਹਾਂਜੀ ਸਰ, ਜਿਹੜੇ ਅੱਜ ਇਕੱਠੇ ਹੋਏ ਆ, ਕੀ ਕਰਨ ਤੁਸੀਂ ਇੱਥੇ? ਠੇਕੇਦਾਰ, ਇਹ ਠੇਕੇਦਾਰ ਹੈ ਜੀ?
ਨਹੀਂ ਨਹੀਂ, ਇਹ ਜੇਈ ਸਾਹਿਬ।
ਜੇਈ ਸਾਹਿਬ, ਕੀ ਇਹ ਕਿ ਆਪਣੇ ਇੰਪਰੂਵਮੈਂਟ ਟਰੱਸਟ ਤੋਂ ਤੁਸੀਂ ਆਏ ਜੇ?
ਤੁਸੀਂ ਤੁਸੀਂ ਕੌਣ ਆ ਭਾਜੀ?
ਮੈਂ ਪੱਤਰਕਾਰ ਜੀ। ਇਹ ਇਹ ਅੱਜ Veer Kesri ਅਖਬਾਰ ਤੋਂ ਜੀ, ਮੈਂ ਚੀਫ ਬਿਊਰੋ ਆ, ਨਾਲ ਐਮਡੀ ਸਾਹਿਬ ਸਾਡੇ ਆਏ ਆ।
ਕਿਹੜੇ ਕਿਹੜੇ ਕਿੱਥੋਂ ਦੇ ਪੱਤਰਕਾਰ ਜੀ?
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜਿਹੜੇ ਅੱਜ ਇਕੱਠੇ ਹੋਏ ਆ?
ਭਾਜੀ, ਹਾਲੇ ਮੈਂ ਗੱਲ ਕਰ ਰਿਹਾ ਇਹਨਾਂ ਨਾਲ, ਹਾਲੇ ਕੁਛ ਨਹੀਂ, ਹਾਲੇ ਮੈਂ ਡਿਸਕਸ ਕਰ ਰਿਹਾ ਇਹਨਾਂ ਨਾਲ, ਗੱਲ ਕਰਨ ਦਿਓ ਮੈਨੂੰ ਇਹਨਾਂ ਨੂੰ।
ਅੱਛਾ ਜੀ, ਕੀ ਗੱਲਬਾਤ ਕੀ ਹੈ, ਕਿਉਂ ਕੱਢਿਆ ਗਿਆ ਇਹਨਾਂ ਨੂੰ ਜੀ?
ਭਾਜੀ, ਮੈਂ ਹਾਲੇ ਤੁਹਾਨੂੰ ਕਿਹਾ ਮੈਂ ਗੱਲ ਕਰ, ਹਾਲੇ ਮੈਂ ਆਇਆ ਹੀ ਇੱਥੇ, ਮੈਂ ਗੱਲ ਕਰ ਰਿਹਾ ਇਹਨਾਂ ਨਾਲ, ਇਹਨਾਂ ਦੀ ਮੰਗਾਂ ਸੁਣ ਰਿਹਾ ਕੀ ਡਿਮਾਂਡ ਹੈਗੀਆਂ ਵਾ।
ਇਹਨਾਂ ਨੇ ਉਦੋਂ ਧਰਨੇ ਤੋਂ ਉਠਾਇਆ ਸੀ, ਇਹ ਕਹਿੰਦੇ ਸੀਗੇ ਵੀ ਆਪਾਂ ਸਾਰਿਆਂ ਦੀ ਸੈਲਰੀ ਪਵਾਵਾਂਗੇ। ਇਹਨਾਂ ਨੇ ਕਿ ਆ ਜਿਹੜੇ ਲੇਬਰ ਵਾਲੇ ਸੀਗੇ, ਝਾੜੂ ਵਾਲੇ, ਇਹਨਾਂ ਦੀ ਪਵਾਤੀ ਤੇ ਰਿਸੀਵਰਮੈਨਾਂ ਦੀ ਸੈਲਰੀ ਨਹੀਂ ਪਵਾਈ ਬਾਰਾਂ ਤੇਰਾਂ ਜਾਣਿਆਂ ਦੀ।
ਹੂੰ ਠੀਕ ਹੈ,
ਉਸ ਤਰ੍ਹਾਂ ਟੋਟਲ ਅਠਾਰਾਂ ਜਾਣੇ, ਜਿਨ੍ਹਾਂ ਚੋਂ ਪੰਜ ਛੇ ਦੁਖੀ ਹੋ ਗਏ, ਕੰਮ ਛੱਡ ਗਏ ਆ।
ਐਸਾ ਹੀ।
ਤੇ ਆ ਹੁਣ ਕਹਿੰਦੇ ਆ ਵੀ ਕੰਮ ਤੇ ਲੱਗੋ, ਲੇਬਰ ਸਾਰੀ ਕਹਿੰਦੀ ਵੀ ਨਹੀਂ, ਆਪਾਂ ਇਕੱਠੇ ਆ, ਆਪਾਂ ਨਹੀਂ ਲੱਗਣਾ।
ਠੀਕ ਹੈ ਜੀ। ਹਾਂਜੀ ਸਰ, ਉਹ ਕਹਿ ਰਹੇ ਨੇ ਕਿ ਨੇ ਇਹਨਾਂ ਨੂੰ ਤੁਸੀਂ ਕੰਮ ਤੇ ਨਹੀਂ ਲਾ ਰਹੇ, ਉਹ ਤੁਹਾਡੇ ਸਾਹਮਣੇ ਬਿਆਨ ਦੇ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਯਾਰ? ਮੈਂ
ਭਾਜੀ, ਅਸੀਂ ਇਹਨਾਂ ਨੂੰ ਕਹਿ ਰਹੇ ਕੰਮ ਕਰੋ, ਜਿਹੜੇ ਇਹਨਾਂ ਦੇ ਮਸਲੇ ਪਹਿਲਾਂ ਕੰਮ ਸ਼ੁਰੂ ਕਰਨਗੇ ਤੇ ਇਹਨਾਂ ਦੇ ਮਸਲੇ ਹੱਲ ਹੋਣਗੇ, ਕਿਉਂਕਿ ਇਹਨਾਂ ਦੇ ਨੱਬੇ ਪਰਸੈਂਟ ਬੰਦਿਆਂ ਦੀ ਸੈਲਰੀ ਪੈ ਗਈ ਹੈ।
ਕੀ ਕਿਹੜੀ ਗੱਲ?
ਠੀਕ ਹੈ ਜੀ, ਜੇ ਕੋਈ ਦੋ ਚਾਰ ਪੰਜ ਬੰਦੇ ਰਹਿ ਗਏ ਨੇ ਤੇ ਉਹਨਾਂ ਦੇ ਵੀ ਆਪਾਂ ਸੈਲਰੀ ਪਾਉਣ ਦੀ ਕਰ ਰਹੇ ਹਾਂ, ਟਰਾਈ ਕਰ ਰਹੇ ਹਾਂ।
ਦਸ ਪੰਦਰਾਂ ਮਹਿਕਮਾ ਹੀ ਰਹਿ ਗਿਆ
ਠੀਕ ਹੈ ਨਹੀਂ? ਬਟ ਇਹ ਪਹਿਲਾਂ ਕੰਮ ਸ਼ੁਰੂ ਕਰਨਾ ਆਪਣਾ।
ਸਹੀ। ਹਾਂਜੀ ਸਰ, ਉਹ ਕਹਿ ਰਹੇ ਨੇ ਕਿ ਇੱਧਰ ਭਾਜੀ, ਇਹ ਉਹ ਕਹਿ ਰਹੇ ਨੇ ਕਿ ਨਹੀਂ ਆਪਣੀ ਤੁਹਾਡੀ ਸੈਲਰੀ ਆਪਾਂ ਬੰਦਾ ਪਹਿਲਾਂ ਕੰਮ ਸ਼ੁਰੂ ਕਰੋ ਜੀ, ਉਹ ਕਹਿ ਰਹੇ।
ਕੰਮ ਇਸ ਤਰ੍ਹਾਂ ਕਿਸ ਤਰ੍ਹਾਂ ਸ਼ੁਰੂ ਕਰ ਦੇਣਾ ਹਰ ਵਾਰੀ। ਉਦੋਂ ਚੇਅਰਮੈਨ ਸਾਹਿਬ ਨੇ ਵੀ ਕਿਹਾ ਸੀ ਕੰਮ ਸ਼ੁਰੂ, ਠੇਕੇਦਾਰ ਮੰਨਦਾ ਹੀ ਨਹੀਂ। ਬੱਬੂ ਭਾਟੀਆ ਕਹਿੰਦਾ ਤੁਸੀਂ ਦਫ਼ਤਰ ਦੇ ਬੰਦੇ ਹੋ, ਤੁਸੀਂ ਦਫ਼ਤਰ ਨਾਲ ਗੱਲ ਕਰੋ, ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ। ਮੈਂ ਠੇਕਾ ਘਾਟੇ ਤੇ ਲਿਆ। ਘਾਟੇ ਤੇ ਉਹਨੇ ਕਿਉਂ ਲਿਆ? ਅਫਸਰਾਂ ਨੇ ਦਿੱਤਾ, ਨਹੀਂ ਤੇ ਠੇਕੇਦਾਰ ਬਦਲ ਦੇਣ।
ਨਹੀਂ ਕਬੂਲ ਠੇਕਾ ਤੇ, ਨਹੀਂ ਤੇ
ਹੂੰ
ਹਾਂ,
ਠੇਕੇਦਾਰ।
ਆਪਣਾ ਠੇਕੇਦਾਰ ਚੇਂਜ ਕਰ ਦੇਣ, ਨਾ ਠੇਕਾ ਛੱਡ ਦੇਣ ਸਰ।
ਨਹੀਂ ਵਾਰਾ ਖਾਂਦਾ ਤਾਂ।
ਸਾਡੀਆਂ ਸਾਡੀਆਂ ਮੰਗਾਂ ਸਰ, ਸਾਡੇ ਕਈਆਂ ਬੰਦਿਆਂ ਦੀ ਲੇਬਰ ਵਾਲਿਆਂ ਦੀ ਵੀ ਤਨਖਾਹ ਰਹਿ ਗਈ ਹੈ ਜੀ।
ਕਿੰਨੇ ਚਿਰ ਤੋਂ ਤੁਸੀਂ ਜਿਹੜੇ ਇਦਾਂ ਤੁਸੀਂ ਕਿੰਨੇ ਚਿਰ ਤੋਂ ਜੇ
ਅਸੀਂ ਸੱਤ ਅੱਠ ਸਾਲ ਹੋ ਗਏ ਸਰ ਸਾਨੂੰ ਇੱਥੇ ਕੰਮ ਕਰਦੇ।
ਹੁਣ ਚਾਹੁੰਦੇ ਕੀ ਜੇ ਮੇਨ ਇੰਪਰੂਵਮੈਂਟ ਹੈ ਜਿਹੜੇ ਸਰਕਾਰ?
ਕਹਿੰਦੇ ਆਪਾਂ ਵੀ ਸੀਵਰਮੈਨ ਜਿੰਨੇ ਆ ਉਹਨਾਂ ਦੀਆਂ ਸੈਲਰੀਆਂ ਪੈਣ ਤੇ ਬੰਦੇ ਆਪਣੇ ਕੰਮਾਂ ਤੇ ਰਹਿਣਗੇ ਤੇ ਜਈ ਭੁੱਲਰ ਦੀ ਬਦਲੀ ਕੀਤੀ ਜਾਵੇ,
ਬਸ ਜੀ।
ਬਦਲੀ ਕੀਤੀ ਜਾਵੇ ਭਾਈ, ਜਈ ਭੁੱਲਰ ਜ਼ਰੂਰ ਬਦਲੀ ਕੀਤਾ ਜਾਵੇ। ਇੱਥੇ ਉਹਨੇ ਇੰਨੇ ਘਪਲੇ ਕੀਤੇ ਆ ਕਿ ਪੰਜ ਪੰਜ ਲੱਖ ਰੁਪਈਆ, ਚਾਰ ਚਾਰ ਲੱਖ ਰੁਪਈਆ ਲੈ ਕੇ ਲੈਂਟਰ ਪਾਉਂਦਾ।
ਨਾਲੇ ਫੰਡਾ
ਸਾਰੇ ਅਫਸਰਾਂ ਨੂੰ ਪਤਾ, ਸਾਰਿਆਂ ਨੂੰ ਪੈਸੇ ਜਾਂਦੇ ਆ, ਪਰ ਉਹਦੀ ਬਦਲੀ ਨਹੀਂ ਕਰਦੇ। ਕਹਿੰਦੇ ਤੁਹਾਡੇ ਤੋਂ ਲੇਬਰ ਤੋਂ ਲਾਹ ਕੇ ਤੇ ਦੂਜੇ ਬੰਦੇ ਦੀ ਡਿਊਟੀ ਲਾ ਦਿੰਨੇ ਆ।
ਭਾਈ, ਉਹ ਦਫ਼ਤਰ ਦਾ ਕਮਾਊ ਪੁੱਤ ਆ,
ਸਾਰੇ ਬੰਦਿਆਂ ਨੂੰ ਕੱਢ
ਕਮਾਊ ਪੁੱਤ ਦਫ਼ਤਰ ਦਾ।
ਦਫ਼ਤਰ ਦਾ ਕਮਾਊ, ਹਰ ਅਫਸਰ ਨੂੰ ਪੈਸੇ ਘੱਲਦਾ ਉਹ ਲੱਖ ਲੱਖ ਰੁਪਈਆ।
ਤੇ ਤੁਸੀਂ ਹੁਣ ਮੰਗ ਪੱਤਰ ਕਿਹਨੂੰ ਕਿਸੇ ਨੂੰ ਦਿੱਤਾ ਤੁਸੀਂ ਇਹਦੇ ਬਾਰੇ?
ਸਾਹਿਬ ਨੂੰ ਦਿੱਤਾ।
ਹਾਂਜੀ,
ਆਪਾਂ ਡੀਸੀ ਸਾਹਿਬ ਕੋਲ ਵੀ ਉਦੋਂ ਗਏ
ਡੀਸੀ ਸਾਹਿਬ ਦੇ।
ਡੀਸੀ ਸਾਹਿਬ ਤੋਂ
ਸੀਗੇ ਉਹਨਾਂ।
ਤੇ ਹੁਣ ਜਿਹੜਾ ਇਹ ਮੌਕੇ ਤੇ ਜਿਹੜੇ ਆਏ ਜਈ ਸਾਹਿਬ, ਇਹ- ਇਹ ਕੌਣ?
ਇਹ ਜਸਵੀਰ ਜਈ ਕਹਿੰਦੇ ਵੀ ਮੇਰੇ ਕੋਲ ਚਾਰਜ ਕੱਲ ਦਾ ਆਇਆ ਮੇਰੇ ਕੋਲ, ਤੁਸੀਂ ਕੰਮ ਤੇ ਲੱਗੋ। ਪਰ ਮੁੰਡੇ ਕਿੱਥੋਂ, ਇਹਨਾਂ ਨੇ ਵੀ ਉਦੋਂ ਧਰਨਾ ਚੁੱਕਣ ਵੇਲੇ ਕਿਹਾ ਸੀ ਸਾਰਿਆਂ ਦੀ ਸੈਲਰੀ ਪਾਊ।
ਇਹਨਾਂ ਨੇ ਕਿਹਾ ਸੀ?
ਮੀਡੀਆ ਦੇ ਸਾਹਮਣੇ ਗਿਆ।
ਹਾਂਜੀ, ਕਿਹਾ ਸੀ।
ਹਾਂਜੀ, ਆਓ ਜਈ ਸਾਹਿਬ ਨੇ ਕਿਹਾ। ਜਈ ਸਾਹਿਬ, ਉਹ ਤੁਸੀਂ ਮੀਡੀਆ ਸਾਹਮਣੇ ਉਹ ਕਹਿੰਦੇ ਕਿਹਾ ਸੀ ਆਪਾਂ ਇਹਨਾਂ ਦੀ ਸੈਲਰੀ ਪਵਾਵਾਂਗੇ, ਕੀ ਇਹਨਾਂ ਨੂੰ ਤੁਸੀਂ ਕੀ ਇਨਸਾਫ ਦਵਾਉਂਦੇ ਜੇ ਸਾਡੇ ਵੀਰ?
ਦੇਖੋ ਭਾਜੀ, ਸਭ ਤੋਂ ਪਹਿਲਾਂ ਇਹਨਾਂ ਨੂੰ ਕਿਹਾ ਸੀਗਾ ਮੈਂ ਕਿ ਸਭ ਤੋਂ ਪਹਿਲਾਂ ਲੇਬਰ ਦੀ ਸੈਲਰੀ, ਉਸ ਤੋਂ ਬਾਅਦ ਟਰਾਲੀ ਵਾਲਿਆਂ ਦੀ, ਉਸ ਤੋਂ ਬਾਅਦ ਸੀਵਰਮੈਨਾਂ ਦੀ। ਸੀਵਰਮੈਨਾਂ ਦੀ ਵੀ ਆਪਾਂ ਪਾਵਾਂਗੇ, ਸਾਨੂੰ ਪਵਾਉਣ 'ਚ ਕੋਈ ਇਤਰਾਜ਼ ਨਹੀਂ ਹੈਗਾ, ਕਿਤੇ ਨਾ ਕਿਤੋਂ ਆਪਾਂ ਇਹਨਾਂ ਨੂੰ ਕਰਾਂਗੇ ਮੈਨੇਜ, ਇਹਨਾਂ ਨੂੰ ਐਡਜਸਟ ਕਰਾਂਗੇ। ਬਟ ਜਿਨ੍ਹਾਂ ਦੀ ਸੈਲਰੀ ਪੈ ਗਈ ਆ ਜਾਂ ਕਿੱਦਾਂ, ਸਭ ਤੋਂ ਪਹਿਲਾਂ ਆਪਣੇ ਕੰਮ ਤੇ ਵਾਪਸ ਆਉਣ, ਕੰਮ ਕਰਨ, ਉਸ ਤੋਂ ਬਾਅਦ ਇਹਨਾਂ ਦੀ ਆਪਾਂ ਪ੍ਰੋਸੀਡ ਕਰਦੇ ਹਾਂ ਅਗਲੀਆਂ ਗੱਲਾਂ ਤੇ।
ਠੀਕ ਹੈ ਜੀ। ਆਓ ਫਿਰ ਉਹਨਾਂ ਨਾਲ ਭਲਵਾਨ ਜੀ ਨਾਲ ਗੱਲ ਕਰਦੇ। ਹਾਂਜੀ ਭਲਵਾਨ ਜੀ, ਉਹ ਕਹਿੰਦੇ ਪਹਿਲਾਂ ਤੁਸੀਂ ਆਪਣੇ ਕੰਮ ਤੇ ਆਓ, ਕੰਮ ਕਰੋ, ਫਿਰ ਤੁਹਾਡਾ ਸਾਰੇ ਜੋ ਜੋ ਬਣਦਾ ਤੁਹਾਡਾ ਹੱਕ ਦਿੱਤਾ ਜਾਏਗਾ।
ਕੰਮ ਤੇ ਤੇ ਰੋਜ਼ ਆਉਣ ਡੇ ਉਦੋਂ ਦੇ, ਅੱਜ ਪੰਦਰਾਂ ਦਿਨ ਹੋ ਗਏ ਮੁੰਡਿਆਂ ਨੂੰ ਲਾਰੇ ਲੱਗਣ ਡੇ ਆ। ਪਰ ਸੀਵਰਮੈਨਾਂ ਦੀ ਕੱਲਿਆਂ ਦੀ ਹੁਣ ਸੈਲਰੀ ਨਹੀਂ ਪਾਉਣ ਡੇ। ਹਜੇ ਲੇਬਰ ਵਾਲੇ ਦੂਜੇ ਵੀ ਪਏ ਵਿੱਚੋਂ ਦੋ ਚਾਰ ਪੰਜ ਜਣੇ, ਉਹਨਾਂ ਦੀ ਵੀ ਨਹੀਂ ਪਈ। ਇਹਨਾਂ ਦੇ ਕਹਿਣ ਤੇ ਕਿੱਦਾਂ ਕੰਮ ਤੇ ਲੱਗ ਜਾਈਏ?
ਤਕਰੀਬਨ ਕਿੰਨੇ ਕੁ ਜਿਹੜੇ ਜਿਹੜੇ ਤੁਹਾਡੇ ਮੈਂਬਰ ਜਿਹੜੇ ਆ ਇਸ ਵਕਤ ਉਹਨਾਂ ਦੀ ਨਹੀਂ ਸੈਲਰੀਆਂ ਪਈਆਂ?
ਬਾਰਾਂ ਤੇਰਾਂ ਹੈਗੇ ਆ ਰਿਸੀਵਰਮੈਨ ਤੇ ਬਾਕੀ ਜਿਹੜੇ ਆ ਉਹ ਦੂਜੇ ਝਾੜੂ ਵਾਲਿਆਂ ਚੋਂ ਵੀ ਅਜੇ ਚਾਰ ਪੰਜ ਜਣਿਆਂ ਦੀ ਨਹੀਂ ਪਈ।
ਹੂੰ ਤੇ ਹੁਣ ਮੰਗ ਕੀ ਹੈ ਤੁਹਾਡੀ ਮੇਨ?
ਮੰਗ ਆਪਣੀਆਂ ਸੈਲਰੀਆਂ ਪੈਣ ਤੇ ਫੇਰ ਮੁੰਡੇ ਕੰਮ ਤੇ ਲੱਗਣਗੇ। ਇੱਕ ਜਈ ਭੁੱਲਰ ਦੀ ਬਦਲੀ ਕੀਤੀ ਜਾਵੇ ਇੱਥੋਂ।
ਠੀਕ ਹੈ।